ਸਿੰਘ ਜੀ।
ਸਰਬਜੀਤ ਜੀ, ਕੀ ਵਾਕਿਆ ਹੋਇਆ ਵਾ?
ਸਰ ਜੀ, ਇੱਥੇ ਮੁੰਡਾ ਸਕੂਟਰ ਤੇ ਆਇਆ ਸੀ ਕਿਧਰੋਂ ਦੀ ਮੋਗੇ, ਉਹਨੇ ਫਲਾਰਤਾ ਜਾਣਾ ਸੀ ਤੇ ਬੱਸ ਆਈ ਆ, ਤੇਜ਼ ਸੀ ਰਫ਼ਤਾਰ ਹੁੰਦੀ। ਹੁਣ ਰੱਬ ਜਾਣਦਾ ਬੱਸ ਨੇ ਬ੍ਰੇਕ ਮਾਰੀ ਜਾਂ ਨਹੀਂ ਮਾਰੀ, ਮਗਰ ਬ੍ਰੇਕ ਤੋਂ ਮੁੰਡੇ ਨੂੰ ਬੱਸ ਉੱਤੇ ਚੜ ਗਈ ਉਹਦੇ ਤੇ ਕਾਫੀ ਉਹਨੂੰ ਸੱਟਾਂ ਸੁੱਟਾਂ ਵੀ ਲੱਗਿਆ, ਬਲੱਡ ਵੀ ਉਹਦਾ ਕਾਫੀ ਮੁੰਡੇ ਦਾ ਨਿਕਲਿਆ ਤੇ ਮੌਕੇ ਤੇ ਮੁੰਡੇ ਨੂੰ ਬਚਾਉਣ ਵਾਸਤੇ ਲੈ ਗਏ ਆ ਹਸਪਤਾਲ। ਚਲੋ ਬਾਕੀ ਉਹਦੇ ਥੋੜੇ ਬਹੁਤੇ ਸਾਹ ਹੈਗੇ ਸਨ, ਪਰਮਾਤਮਾ ਬਚਾ ਲਏ ਤਾਂ ਵਧੀਆ ਜੀ ਉਹਨੂੰ। ਬਾਕੀ ਚਲੋ ਇਹ ਸੀ ਕਿ ਮੁੰਡੇ ਨੂੰ ਵੱਜਣ ਵੇਲੇ ਜਨਤਾ ਨੇ ਆਲੇ ਦੁਆਲੇ ਸਹਾਇਤਾ ਵੀ ਬਹੁਤ ਕੀਤੀ, ਮਦਦ ਵੀ ਕੀਤੀ ਏ ਉਹਨੂੰ ਲੈ ਕੇ ਜਾਣ ਵਾਸਤੇ ਜੀ।
ਤੁਸੀਂ ਰਾਹਗੀਰ ਵੀ ਹੋ?
ਹਾਂਜੀ ਸਰ ਜੀ, ਅਸੀਂ ਟੁਰਦੇ ਫਿਰਦੇ ਜੀ ਇੱਥੇ।
24 ਦੱਸਦੇ ਗੰਦੇ ਬੰਦੇ ਵੀ ਪੈ ਗਏ ਸੀ।
ਵਿੱਚ ਨਹੀਂ ਲੋੜ ਹੀ ਨਹੀਂ ਸਰ ਜੀ। ਵਿੱਚ ਮੌਕੇ ਤੇ ਦੂਜੇ ਮੁੰਡੇ ਵੀ ਆਏ ਆ, ਉਹਦਾ ਪਰਸ ਤੇ ਮੋਬਾਈਲ ਵੀ ਕੱਢ ਕੇ ਲੈ ਗਏ ਆ ਮੌਕੇ ਤੇ।
ਉਹਦਾ ਜਿਹਦਾ ਐਕਸੀਡੈਂਟ ਹੋਇਆ
ਐਕਸੀਡੈਂਟ ਹੋਇਆ ਜੀ, ਉਹਦਾ ਲੈ ਗਏ ਆ ਮੁੰਡਿਆਂ ਚ ਜਨਤਾ ਨੇ ਫੜਿਆ ਵੀ ਹੈ ਜੀ, ਉਹਨੂੰ ਮਾਰਿਆ ਵੀ ਹੈ, ਮਗਰ ਉਹਦਾ ਮੋਬਾਈਲ ਪਰਸ ਨਹੀਂ ਮਿਲਿਆ। ਮੌਕੇ ਤੇ ਉਹ ਲੈ ਗਏ ਆ ਜੀ ਚੁੱਕ ਕੇ।
ਤੇ
ਪਤਾ ਨਹੀਂ ਲੱਗਿਆ ਜੀ ਉਹਦਾ ਹੁਣ।
ਜਾਣਕਾਰੀ ਦੇ ਦਿਓ ਸਰ। ਕੀ ਗੱਲਬਾਤ ਹੋਈ ਹੈ?
ਉਹ ਬੱਸ ਦੀਆਂ ਬ੍ਰੇਕਾਂ ਫੇਲ ਹੋ ਗਈਆਂ ਜੀ ਤੇ ਆਊਟ ਆਫ ਕੰਟਰੋਲ ਹੋ ਗਈ ਬੱਸ ਤੇ ਬੰਦਾ ਥੱਲੇ ਆ ਗਿਆ ਤੇ ਡਰਾਈਵਰ ਨੂੰ ਮੌਕੇ ਤੇ ਫੜ ਕੇ ਲੈ ਕੇ ਜਾ ਰਹੇ ਥਾਣੇ।
ਕਿੰਨੇ ਵਜੇ ਦੀ ਘਟਨਾ ਹੈ? ਕਿੰਨੇ ਵਜੇ ਦੀ ਘਟਨਾ ਹੈ?
ਇਹ ਸਾਨੂੰ 5-10 ਮਿੰਟ ਹੋਏ ਪਹਿਲਾਂ, 15 ਮਿੰਟ।
ਸਰ, ਉਹ ਜੀ ਮੁੰਡਾ, ਇਹਦੀ ਹਾਲਤ ਕਿਵੇਂ ਆ? ਮਤਲਬ
ਬੰਦਾ ਡੀਐਮਸੀ ਲੈ ਕੇ ਜਾ ਰਹੇ।
ਬਾਈਕ ਤੇ ਸੀ ਜਾਂ ਐਕਟਿਵਾ ਤੇ ਸੀ?
ਇਹ ਨਹੀਂ ਪਤਾ ਲੱਗਿਆ ਜੀ ਮੇਰੇ ਆਉਣ ਤੋਂ ਪਹਿਲਾਂ।
ਸਕੂਟਰ ਤੇ ਹੈਗਾ ਜੀ। ਤੇ ਕੁਝ ਲੋਕਾਂ ਨੇ ਦੱਸ ਰਹੇ, ਕਹਿੰਦੇ ਵੀ ਡਰਾਈਵਰ ਦਾ ਪਰਸ ਜਾਂ ਮੋਬਾਈਲ ਵੀ ਉਹਦਾ ਸਨੈਚ ਹੋ ਗਿਆ, ਉਹਦੀ ਚੋਰੀ ਹੋ ਗਿਆ।
ਇਕੱਠ ਹੋਇਆ ਸੀਗਾ। ਹਾਂਜੀ, ਉਹਦਾ ਡਰਾਈਵਰ ਦੱਸ ਰਿਹਾ ਸੀ, ਕਹਿੰਦਾ ਮੇਰੇ ਤੇ ਲੈ ਗਿਆ ਕੋਈ ਕੱਢ ਕੇ।
ਕੀ ਨਾਮ ਹੈ ਤੁਹਾਡਾ?
ਸਰਬਜੀਤ ਸਿੰਘ ਜੀ।
ਸਰਬਜੀਤ ਜੀ, ਕੀ ਵਾਕਿਆ ਹੋਇਆ ਵਾ?
ਸਰ ਜੀ, ਇੱਥੇ ਮੁੰਡਾ ਸਕੂਟਰ ਤੇ ਆਇਆ ਸੀ ਕਿਧਰੋਂ ਦੀ ਮੋਗੇ, ਉਹਨੇ ਫਲਾਰਤਾ ਜਾਣਾ ਸੀ ਤੇ ਬੱਸ ਆਈ ਆ, ਤੇਜ਼ ਸੀ ਰਫ਼ਤਾਰ ਹੁੰਦੀ। ਹੁਣ ਰੱਬ ਜਾਣਦਾ ਬੱਸ ਨੇ ਬ੍ਰੇਕ ਮਾਰੀ ਜਾਂ ਨਹੀਂ ਮਾਰੀ, ਮਗਰ ਬ੍ਰੇਕ ਤੋਂ ਮੁੰਡੇ ਨੂੰ ਬੱਸ ਉੱਤੇ ਚੜ ਗਈ ਉਹਦੇ ਤੇ ਕਾਫੀ ਉਹਨੂੰ ਸੱਟਾਂ ਸੁੱਟਾਂ ਵੀ ਲੱਗਿਆ, ਬਲੱਡ ਵੀ ਉਹਦਾ ਕਾਫੀ ਮੁੰਡੇ ਦਾ ਨਿਕਲਿਆ ਤੇ ਮੌਕੇ ਤੇ ਮੁੰਡੇ ਨੂੰ ਬਚਾਉਣ ਵਾਸਤੇ ਲੈ ਗਏ ਆ ਹਸਪਤਾਲ। ਚਲੋ ਬਾਕੀ ਉਹਦੇ ਥੋੜੇ ਬਹੁਤੇ ਸਾਹ ਹੈਗੇ ਸਨ, ਪਰਮਾਤਮਾ ਬਚਾ ਲਏ ਤਾਂ ਵਧੀਆ ਜੀ ਉਹਨੂੰ। ਬਾਕੀ ਚਲੋ ਇਹ ਸੀ ਕਿ ਮੁੰਡੇ ਨੂੰ ਵੱਜਣ ਵੇਲੇ ਜਨਤਾ ਨੇ ਆਲੇ ਦੁਆਲੇ ਸਹਾਇਤਾ ਵੀ ਬਹੁਤ ਕੀਤੀ, ਮਦਦ ਵੀ ਕੀਤੀ ਏ ਉਹਨੂੰ ਲੈ ਕੇ ਜਾਣ ਵਾਸਤੇ ਜੀ।
ਤੁਸੀਂ ਰਾਹਗੀਰ ਵੀ ਹੋ?
ਹਾਂਜੀ ਸਰ ਜੀ, ਅਸੀਂ ਟੁਰਦੇ ਫਿਰਦੇ ਜੀ ਇੱਥੇ।
24 ਦੱਸਦੇ ਗੰਦੇ ਬੰਦੇ ਵੀ ਪੈ ਗਏ ਸੀ।
ਵਿੱਚ ਨਹੀਂ ਲੋੜ ਹੀ ਨਹੀਂ ਸਰ ਜੀ। ਵਿੱਚ ਮੌਕੇ ਤੇ ਦੂਜੇ ਮੁੰਡੇ ਵੀ ਆਏ ਆ, ਉਹਦਾ ਪਰਸ ਤੇ ਮੋਬਾਈਲ ਵੀ ਕੱਢ ਕੇ ਲੈ ਗਏ ਆ ਮੌਕੇ ਤੇ।
ਉਹਦਾ ਜਿਹਦਾ ਐਕਸੀਡੈਂਟ ਹੋਇਆ
ਐਕਸੀਡੈਂਟ ਹੋਇਆ ਜੀ, ਉਹਦਾ ਲੈ ਗਏ ਆ ਮੁੰਡਿਆਂ ਚ ਜਨਤਾ ਨੇ ਫੜਿਆ ਵੀ ਹੈ ਜੀ, ਉਹਨੂੰ ਮਾਰਿਆ ਵੀ ਹੈ, ਮਗਰ ਉਹਦਾ ਮੋਬਾਈਲ ਪਰਸ ਨਹੀਂ ਮਿਲਿਆ। ਮੌਕੇ ਤੇ ਉਹ ਲੈ ਗਏ ਆ ਜੀ ਚੁੱਕ ਕੇ।
ਤੇ
ਪਤਾ ਨਹੀਂ ਲੱਗਿਆ ਜੀ ਉਹਦਾ ਹੁਣ।
ਜਾਣਕਾਰੀ ਦੇ ਦਿਓ ਸਰ। ਕੀ ਗੱਲਬਾਤ ਹੋਈ ਹੈ?
ਉਹ ਬੱਸ ਦੀਆਂ ਬ੍ਰੇਕਾਂ ਫੇਲ ਹੋ ਗਈਆਂ ਜੀ ਤੇ ਆਊਟ ਆਫ ਕੰਟਰੋਲ ਹੋ ਗਈ ਬੱਸ ਤੇ ਬੰਦਾ ਥੱਲੇ ਆ ਗਿਆ ਤੇ ਡਰਾਈਵਰ ਨੂੰ ਮੌਕੇ ਤੇ ਫੜ ਕੇ ਲੈ ਕੇ ਜਾ ਰਹੇ ਥਾਣੇ।
ਕਿੰਨੇ ਵਜੇ ਦੀ ਘਟਨਾ ਹੈ? ਕਿੰਨੇ ਵਜੇ ਦੀ ਘਟਨਾ ਹੈ?
ਇਹ ਸਾਨੂੰ 5-10 ਮਿੰਟ ਹੋਏ ਪਹਿਲਾਂ, 15 ਮਿੰਟ।
ਸਰ, ਉਹ ਜੀ ਮੁੰਡਾ, ਇਹਦੀ ਹਾਲਤ ਕਿਵੇਂ ਆ? ਮਤਲਬ
ਬੰਦਾ ਡੀਐਮਸੀ ਲੈ ਕੇ ਜਾ ਰਹੇ।
ਬਾਈਕ ਤੇ ਸੀ ਜਾਂ ਐਕਟਿਵਾ ਤੇ ਸੀ?
ਇਹ ਨਹੀਂ ਪਤਾ ਲੱਗਿਆ ਜੀ ਮੇਰੇ ਆਉਣ ਤੋਂ ਪਹਿਲਾਂ।
ਸਕੂਟਰ ਤੇ ਹੈਗਾ ਜੀ। ਤੇ ਕੁਝ ਲੋਕਾਂ ਨੇ ਦੱਸ ਰਹੇ, ਕਹਿੰਦੇ ਵੀ ਡਰਾਈਵਰ ਦਾ ਪਰਸ ਜਾਂ ਮੋਬਾਈਲ ਵੀ ਉਹਦਾ ਸਨੈਚ ਹੋ ਗਿਆ, ਉਹਦੀ ਚੋਰੀ ਹੋ ਗਿਆ।
ਇਕੱਠ ਹੋਇਆ ਸੀਗਾ। ਹਾਂਜੀ, ਉਹਦਾ ਡਰਾਈਵਰ ਦੱਸ ਰਿਹਾ ਸੀ, ਕਹਿੰਦਾ ਮੇਰੇ ਤੇ ਲੈ ਗਿਆ ਕੋਈ ਕੱਢ ਕੇ।
ਚੜ੍ਹ ਉੱਪਰ ਆ ਗਏ।
ਸਤਿ ਸ਼੍ਰੀ ਅਕਾਲ। ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ।